ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਖਰਾਬ ਲਿਵਰ ਨੂੰ ਉਹ ਕਿਹੜੀਆਂ ਕੁਦਰਤੀ ਚੀਜ਼ਾਂ ਜਿਨ੍ਹਾਂ ਨਾਲ ਅਸੀਂ ਠੀਕ ਕਰ ਸਕਦੇ ਹਾਂ, ਅੱਜ ਅਸੀਂ ਉਹਨਾਂ ਦੀ ਗੱਲ ਕਰਾਂਗੇ। ਉਹਨਾਂ ਛੇ ਕੁਦਰਤੀ ਚੀਜ਼ਾਂ ਦੀ ਗੱਲ ਕਰਾਂਗੇ ਜਿਹੜੀਆਂ ਸਾਡੇ ਖਰਾਬ ਲਿਵਰ ਨੂੰ ਠੀਕ ਕਰਦੀਆਂ ਤੇ ਲਿਵਰ ਦੀ ਸੋਜ ਨੂੰ ਵੀ ਘਟਾਉਂਦੀਆਂ ਤੇ fatty liver 'ਚ ਵੀ ਇਹਦਾ ਲਾਭ ਹੁੰਦਾ। ਸੋ ਆਹ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਅੱਗੇ ਵੱਧ ਤੋਂ ਵੱਧ ਲੋਕਾਂ 'ਚ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਜਿਹੜੀਆਂ ਸਾਡੇ ਸਰੀਰ 'ਚ ਕਿਡਨੀਆਂ ਹੁੰਦੀਆਂ, ਇਹ ਗਿਣਤੀ 'ਚ ਦੋ ਹੁੰਦੀਆਂ ਤੇ ਜੇ ਇੱਕ ਵੀ ਖਰਾਬ ਹੋ ਜੇ, ਇੱਕ ਕਿਡਨੀ 'ਚ ਵੀ ਵਿਗਾੜ ਆ ਜੇ, ਤਾਂ ਦੂਜੀ ਨਾਲ ਕੰਮ ਚਲਾ ਲਿਆ ਜਾਂਦਾ, ਦੂਜੀ ਕੰਮ ਦੂਜੀ ਦੇ ਨਾਲ ਮਤਲਬ ਕੰਮ ਚੱਲਦਾ ਰਹਿੰਦਾ। ਪਰ ਜਿਹੜਾ ਲਿਵਰ ਆ ਉਹ ਗਿਣਤੀ 'ਚ ਇੱਕ ਹੀ ਹੁੰਦਾ। ਜੇ ਇਹਦੇ 'ਚ ਖਰਾਬੀ ਆ ਜੇ, ਇਹ 'ਚ ਵਿਗਾੜ ਆ ਜੇ, ਤਾਂ ਬੜੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਲਿਵਰ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ, ਲਿਵਰ ਦੀ ਸਿਹਤ ਦਾ। ਚਲੋ ਬਿਨਾਂ ਕਿਸੇ ਦੇਰੀ ਤੋਂ ਆਓ ਅਸੀਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੀਆਂ ਛੇ ਕੁਦਰਤੀ ਚੀਜ਼ਾਂ ਏ ਜਿਨ੍ਹਾਂ ਦੇ ਨਾਲ ਸਾਡੇ ਲਿਵਰ ਦੀ ਖਰਾਬੀ ਨੂੰ ਠੀਕ ਕੀਤਾ ਜਾ ਸਕਦਾ। ਦੋਸਤੋ, ਪਹਿਲੇ ਨੰਬਰ ਤੇ ਆਉਂਦਾ ਏ ਹਲਦੀ ਵਾਲਾ ਦੁੱਧ। ਦੋਸਤੋ, ਹਲਦੀ ਇੱਕ ਤਾਂ ਸਾਡੇ ਲਿਵਰ ਨੂੰ ਠੀਕ ਕਰਦੀ ਆ, ਲਿਵਰ ਦੀ ਖਰਾਬੀ ਨੂੰ, ਤੇ ਉਹਦੇ ਨਾਲ ਨਾਲ ਇਹ ਐਂਟੀ ਬੈਕਟੀਰੀਅਲ ਗੁਣ ਵੀ ਹੁੰਦਾ ਇਹਦੇ 'ਚ, ਮਤਲਬ ਕੀਟਾਣੂਆਂ ਨੂੰ ਵੀ ਇਹ ਮਾਰਦੀ ਆ ਸਾਡੇ ਸਰੀਰ 'ਚੋਂ। ਤੇ ਦੋਸਤੋ, ਇਹ ਐਂਟੀ ਇਨਫਲਾਮੇਟਰੀ ਵੀ ਹੁੰਦੀ ਆ, ਮਤਲਬ ਸਾਡੇ ਸਰੀਰ 'ਚ ਜਿਹੜੀਆਂ ਸੋਜਾਂ ਏ ਇਹ ਉਹਨਾਂ ਨੂੰ ਵੀ ਘਟਾਉਂਦੀ ਆ। ਤੇ ਨਾਲ ਨਾਲ ਇਹ ਐਂਟੀਆਕਸੀਡੈਂਟ ਵੀ, ਮਤਲਬ ਸਾਡੇ ਸਰੀਰ 'ਚ ਜਿਹੜੇ ਵਾਧੂ ਹਾਨੀਕਾਰਕ ਪਦਾਰਥ ਆ ਉਹਨਾਂ ਨੂੰ ਇਹ ਸਾਡੇ ਸਰੀਰ 'ਚੋਂ ਬਾਹਰ ਕੱਢਦੀ ਆ। ਤੇ ਦੋਸਤੋ, ਵਿਗਿਆਨ ਮੰਨਦੀ ਆ, ਸਾਇੰਸ ਮੰਨਦੀ ਆ ਵੀ ਹਲਦੀ ਲਿਵਰ ਦੀ ਖਰਾਬੀ ਤਾਂ ਠੀਕ ਕਰਦੀ ਕਰਦੀ ਆ, ਇਹ ਨਾਲ ਨਾਲ ਜਿਹੜੇ ਸਾਡੇ ਲਿਵਰ 'ਚ ਬਾਈਲ ਜੂਸ ਬਣਦੇ ਆ ਇਹ ਉਹਨਾਂ ਦੀ ਪ੍ਰੋਡਕਸ਼ਨ ਨੂੰ ਵੀ ਵਧਾਉਂਦੀ ਆ। ਤੇ ਇਹ ਬਾਈਲ ਜੂਸ ਕੀ ਕਰਦੇ, ਸਾਡੇ ਭੋਜਨ ਨੂੰ ਪਚਣ 'ਚ ਸਾਡੀ ਸਹਾਇਤਾ ਕਰਦੇ ਆ। ਤੇ ਦੋਸਤੋ, ਜਦੋਂ ਅਸੀਂ ਹਲਦੀ ਨੂੰ ਦੁੱਧ ਦੇ ਨਾਲ ਮਿਕਸ ਕਰਕੇ ਪੀਂਦੇ ਹਾਂ, ਮਿਲਾ ਕੇ ਪੀਂਦੇ ਹਾਂ, ਇਹਦਾ ਜਿਹੜਾ ਪ੍ਰਭਾਵ ਆ, ਇਹਦਾ ਜਿਹੜਾ ਇਫੈਕਟ ਆ ਹੋਰ ਵੱਧ ਜਾਂਦਾ। ਉਹ ਕਿਉਂ ਵੱਧਦਾ? ਦੋਸਤੋ, ਜਦੋਂ ਹਲਦੀ ਨੂੰ ਅਸੀਂ ਦੁੱਧ ਨਾਲ ਮਿਲਾਉਂਦੇ ਹਾਂ ਤਾਂ ਇਹਦੀ ਜਿਹੜੇ ਸਾਡੇ ਪੇਟ 'ਚ ਜਾ ਕੇ ਜਿਹੜੀ ਹਲਦੀ ਨੇ ਮਤਲਬ ਅਬਜ਼ੌਰਪਸ਼ਨ ਕਰਨੀ ਆ ਅੰਤੜੀਆਂ ਨੇ, ਉਹਨਾਂ ਦੀ ਅਬਜ਼ੌਰਪਸ਼ਨ ਵਧਾਉਣ, ਦੁੱਧ ਹਲਦੀ ਦੀ ਅਬਜ਼ੌਰਪਸ਼ਨ ਨੂੰ ਵਧਾਉਂਦਾ ਏ ਪੇਟ ਵਿੱਚ। ਸੋ ਜੇ ਅਸੀਂ ਹਲਦੀ ਇਕੱਲੀ ਪੀਣ ਦੀ ਬਜਾਏ ਇਹਨੂੰ ਦੁੱਧ ਨਾਲ ਮਿਲਾ ਕੇ ਪੀਂਦੇ ਹਾਂ ਤਾਂ ਸਾਨੂੰ ਲਾਭ ਇਹਦਾ ਜ਼ਿਆਦਾ ਮਿਲਦਾ ਏ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਇਹਨੂੰ ਪੀਣਾ ਕਿਵੇਂ ਆ। ਦੋਸਤੋ, ਸਭ ਤੋਂ ਪਹਿਲਾਂ ਦੁੱਧ ਨੂੰ ਉਬਾਲ ਲਓ ਤੇ ਜਦੋਂ ਥੋੜ੍ਹਾ ਠੰਡਾ ਹੋ ਜੇ ਉਹਦੇ 'ਚ ਇੱਕ ਚੌਥਾਈ ਚਮਚ ਪਾਉਣਾ ਏ ਹਲਦੀ ਦਾ, ਮਤਲਬ ਵਨ ਫੋਰਥ ਹਿੱਸਾ ਚਮਚੇ ਦਾ ਹਲਦੀ ਲੈ ਕੇ ਉਹ 'ਚ ਮਿਕਸ ਕਰਨਾ ਏ। ਤੇ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਰੋਜ਼ਾਨਾ ਪੀਣ ਦੀ ਤੁਹਾਨੂੰ ਆਦਤ ਪਾਉਣੀ ਚਾਹੀਦੀ ਆ। ਇਹਦੇ ਨਾਲ ਇੱਕ ਤਾਂ ਤੁਹਾਡਾ ਲਿਵਰ ਡੀਟੌਕਸੀਫਾਈ ਹੋਊਗਾ, ਲਿਵਰ ਫਲੱਸ਼ ਆਊਟ ਹੁੰਦਾ ਏ, ਲਿਵਰ 'ਚੋਂ ਜਿਹੜੇ ਹਾਨੀਕਾਰਕ ਪਦਾਰਥ ਆ ਉਹ ਬਾਹਰ ਨਿਕਲਦੇ ਤੇ ਲਿਵਰ ਨੂੰ ਇਹ ਸ਼ਕਤੀ ਵੀ ਦਿੰਦਾ ਤੇ ਲਿਵਰ ਦੀ ਖਰਾਬੀ ਨੂੰ ਠੀਕ ਕਰਦੀ ਹਲਦੀ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਗ੍ਰੀਨ ਟੀ ਦੀ।
ਦੋਸਤੋ, ਗ੍ਰੀਨ ਟੀ ਦੇ ਵਿੱਚ ਐਂਟੀਆਕਸੀਡੈਂਟ ਤੇ ਫਲੇਵੋਨੋਇਡਸ ਬੜੀ ਮਾਤਰਾ ਦੇ ਵਿੱਚ ਮਿਲਦੇ ਆ। ਇਹ ਕੀ ਕਰਦੇ ਆ? ਇਹ ਸਾਡੇ ਸਰੀਰ 'ਚ ਜਿਹੜਾ ਮੈਟਾਬੋਲਿਜ਼ਮ ਆ ਉਹਨੂੰ ਵਧਾਉਂਦੇ ਆ ਤੇ ਨਾਲ ਨਾਲ ਇਹ ਸਾਡੇ ਸਰੀਰ ਦੀ ਇਮਿਊਨਿਟੀ ਨੂੰ ਵੀ ਵਧਾਉਂਦੇ, ਬਿਮਾਰੀਆਂ ਨਾਲ ਲੜਨ ਦੀ ਤਾਕਤ ਵੀ ਇਹਦੇ ਨਾਲ ਵੱਧਦੀ ਆ ਤੇ ਸਾਡੇ ਭਾਰ ਨੂੰ ਵੀ ਘੱਟ ਕਰਦੇ ਆ। ਦੋਸਤੋ, ਨਿਊਟ੍ਰੀਸ਼ਨਲ ਬਾਇਓਕੈਮਿਸਟਰੀ ਦੇ ਜਰਨਲ 'ਚ ਇਹ ਮੰਨਿਆ ਗਿਆ ਏ ਵੀ ਜਿਹੜੀ ਗ੍ਰੀਨ ਟੀ ਆ ਉਹ ਸਾਡੇ ਲਿਵਰ ਨੂੰ ਅੰਦਰੋਂ ਸਾਫ਼ ਕਰਦੀ ਆ। ਇਹਦੇ ਨਾਲ ਨਾਲ ਉਹ ਲਿਵਰ 'ਚ ਜਿਹੜੇ ਬਾਈਲ ਜੂਸ ਆ ਇਹਨਾਂ ਦੀ ਪ੍ਰੋਡਕਸ਼ਨ ਨੂੰ ਵੀ ਵਧਾਉਂਦੀ ਆ ਤੇ fatty liver ਤੋਂ ਵੀ ਬੜਾ ਫਾਇਦਾ ਮਿਲਦਾ ਜੇ ਅਸੀਂ ਰੋਜ਼ਾਨਾ ਗ੍ਰੀਨ ਟੀ ਪੀਵਾਂਗੇ। ਤੇ ਦੋਸਤੋ, ਰੋਜ਼ਾਨਾ ਸਾਨੂੰ ਦੋ ਤੋਂ ਤਿੰਨ ਕੱਪ ਗ੍ਰੀਨ ਟੀ ਪੀਣ ਦੀ ਆਦਤ ਪਾਉਣੀ ਚਾਹੀਦੀ ਆ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਕੌਫੀ ਦੀ। ਦੋਸਤੋ, ਕੌਫੀ ਰੋਜ਼ਾਨਾ ਵਰਤਣ ਨਾਲ ਇਹ ਸਾਡੇ ਜਿਹੜੇ ਲਿਵਰ ਦੇ ਅੰਜਾਈਮ ਆ ਇਹ ਉਹਨਾਂ ਨੂੰ ਵਧਾਉਂਦੀ ਆ ਤੇ ਉਹਦੇ ਨਾਲ ਨਾਲ ਇਹ ਸਾਡੇ ਲਿਵਰ ਦੀ ਸੋਜ ਵੀ ਘੱਟ ਕਰਦੀ ਆ ਤੇ ਸਾਨੂੰ fatty liver ਤੋਂ ਵੀ ਰਾਹਤ ਦਿੰਦੀ, ਲਿਵਰ ਦੀ ਖਰਾਬੀ ਨੂੰ ਵੀ ਠੀਕ ਕਰਦੀ ਦੋਸਤੋ ਇਹ। ਤੇ ਦੋਸਤੋ, ਰੋਜ਼ਾਨਾ ਅਸੀਂ ਇੱਕ ਜਾਂ ਦੋ ਕੱਪ ਕੌਫੀ ਦੇ ਲੈ ਸਕਦੇ ਹਾਂ, ਪਰ ਦੋਸਤੋ ਧਿਆਨ ਰੱਖਣ ਵਾਲੀ ਇਹ ਗੱਲ ਆ ਵੀ ਕੌਫੀ ਅਸੀਂ ਸਿਰਫ ਬਲੈਕ ਕੌਫੀ ਲੈਣੀ ਆ, ਇਹਦੇ ਵਿੱਚ ਜੇ ਅਸੀਂ ਦੁੱਧ ਪਾ ਕੇ ਪੀਵਾਂਗੇ ਤਾਂ ਸਾਨੂੰ ਉਹ ਫਾਇਦਾ ਨਹੀਂ ਮਿਲੂਗਾ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਨਿੰਬੂ ਵਾਲੇ ਪਾਣੀ ਦੀ, ਜਿਹਨੂੰ ਅਸੀਂ ਲੈਮਨ ਵਾਟਰ ਵੀ ਕਹਿ ਦਿੰਦੇ ਹਾਂ। ਦੋਸਤੋ, ਇਹ ਬੜਾ ਲਾਭਕਾਰੀ ਹੁੰਦਾ ਹੈ ਨਿੰਬੂ ਵਾਲਾ ਪਾਣੀ। ਇਹਦੇ 'ਚ ਇੱਕ ਤਾਂ ਐਂਟੀਆਕਸੀਡੈਂਟ ਵੀ ਹੁੰਦੇ ਆ ਤੇ ਨਾਲ ਨਾਲ ਇਹਦੇ 'ਚ ਵਿਟਾਮਿਨ ਸੀ ਵੀ ਹੁੰਦਾ ਏ, ਜਿਹੜਾ ਸਾਡੀ ਇਮਿਊਨਿਟੀ ਨੂੰ ਵੀ, ਸਾਡੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਨੂੰ ਵੀ ਵਧਾਉਂਦਾ ਏ। ਦੋਸਤੋ, ਰੋਜ਼ਾਨਾ ਸਾਨੂੰ ਨਿਰਣੇ ਕਾਲਜੇ ਖਾਲੀ ਪੇਟ ਨੀ ਪਾਣੀ, ਨੋਰਮਲ ਪਾਣੀ 'ਚ ਨਿੰਬੂ ਪਾ ਕੇ ਪੀਣ ਦੀ ਆਦਤ ਪਾਉਣੀ ਚਾਹੀਦੀ ਆ ਤੇ ਅਸੀਂ ਪਾਣੀ ਨੂੰ ਥੋੜ੍ਹਾ ਗੁਨਗੁਨਾ ਵੀ ਲੈ ਸਕਦੇ ਹਾਂ, ਮਤਲਬ ਥੋੜ੍ਹਾ ਜਿਹਾ ਕੋਸਾ ਕਰ ਲਓ ਤੇ ਇਹਦੇ ਵਿੱਚ ਜੇ ਤੁਸੀਂ ਇੱਕ ਚਮਚਾ ਸ਼ਹਿਦ ਮਿਲਾ ਕੇ ਪੀਓ ਤਾਂ ਇਹਦਾ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੂਗਾ। ਦੋਸਤੋ, ਇਹ ਸਾਡੇ ਲਿਵਰ ਨੂੰ ਡੀਟੌਕਸੀਫਾਈ ਕਰਦਾ, ਸਾਡੇ ਲਿਵਰ 'ਚੋਂ ਜਿੰਨੇ ਵੀ ਹਾਨੀਕਾਰਕ ਪਦਾਰਥ ਉਹਨਾਂ ਨੂੰ ਬਾਹਰ ਕੱਢਦਾ ਏ ਤੇ ਸਾਡੇ ਲਿਵਰ ਦੀ ਸੋਜ ਨੂੰ ਵੀ ਘੱਟ ਕਰਦਾ ਤੇ fatty liver ਤੋਂ ਵੀ ਬਹੁਤ ਰਾਹਤ ਮਿਲਦੀ ਜੇ ਅਸੀਂ ਰੋਜ਼ਾਨਾ ਨਿੰਬੂ ਪਾਣੀ ਪੀਣ ਦੀ ਆਦਤ ਪਾਉਂਦੇ ਹਾਂ ਤਾਂ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਚੁਕੰਦਰ ਦੇ ਜੂਸ ਦੀ। ਦੋਸਤੋ, ਚੁਕੰਦਰ ਵਿੱਚ ਐਂਟੀਆਕਸੀਡੈਂਟ ਤੇ ਫਲੇਵੋਨੋਇਡਸ ਕਾਫੀ ਮਾਤਰਾ 'ਚ ਪਾਏ ਜਾਂਦੇ ਆ। ਇਹ ਸਾਡੇ ਲਿਵਰ ਨੂੰ ਪਿਉਰੀਫਾਈ ਕਰਦੇ ਆ ਤੇ ਡੀਟੌਕਸੀਫਾਈ ਕਰਦੇ ਆ ਤੇ ਦੋਸਤੋ ਇਹ ਲਿਵਰ ਦੇ ਫੰਕਸ਼ਨ ਨੂੰ ਵੀ ਠੀਕ ਕਰਦੇ ਆ। ਦੋਸਤੋ, ਇਹ ਵੀ ਮੰਨਿਆ ਗਿਆ ਏ ਵੀ ਜਿਹੜੀ ਚੁਕੰਦਰ ਦਾ ਜੂਸ ਆ ਉਹ ਸਾਡੇ ਖੂਨ ਨੂੰ ਵੀ ਸਾਫ਼ ਕਰਨ ਦੀ ਤਾਕਤ ਰੱਖਦਾ ਏ। ਤੇ ਦੋਸਤੋ, ਰੋਜ਼ਾਨਾ ਸਾਨੂੰ ਇੱਕ ਗਲਾਸ ਚੁਕੰਦਰ ਦਾ ਜੂਸ ਪੀਣ ਦੀ ਆਦਤ ਪਾਉਣੀ ਚਾਹੀਦੀ ਆ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਮੇਥੀ ਦੀ। ਦੋਸਤੋ, ਮੇਥੀ ਸਾਡੀ ਇੱਕ ਤਾਂ ਸ਼ੂਗਰ ਨੂੰ ਵੀ ਠੀਕ ਕਰਦੀ, ਸਾਡੀ ਸ਼ੂਗਰ ਨੂੰ ਕੰਟਰੋਲ 'ਚ ਰੱਖਦੀ ਆ ਤੇ ਇਹਦੇ ਨਾਲ ਨਾਲ ਜਿਹੜਾ ਮੇਥੀ ਦਾ ਪਾਣੀ ਆ, ਜੇ ਅਸੀਂ ਇਹਨੂੰ ਰੋਜ਼ਾਨਾ ਪੀਣ ਦੀ ਆਦਤ ਪਾਵਾਂਗੇ, ਇਹ ਸਾਡੇ ਲਿਵਰ ਨੂੰ ਸਾਫ਼ ਕਰਦਾ ਹੈ, ਇਹਨੂੰ ਪਿਉਰੀਫਾਈ ਕਰਦਾ ਤੇ ਨਾਲ ਨਾਲ ਇਹ ਲਿਵਰ ਦੀ ਸੋਜ ਨੂੰ ਵੀ ਠੀਕ ਕਰਦਾ ਤੇ ਮੰਨਿਆ ਗਿਆ ਵੀ fatty liver 'ਚ ਵੀ ਇਹਦਾ ਬੜਾ ਲਾਭ ਮਿਲਦਾ ਜੇ ਅਸੀਂ ਇਹਨੂੰ ਰੋਜ਼ਾਨਾ ਪੀਂਦੇ ਹਾਂ। ਦੋਸਤੋ, ਰਾਤ ਨੂੰ ਸੌਣ ਤੋਂ ਪਹਿਲਾਂ ਮੇਥੀ ਦਾਣੇ ਦਾ ਇੱਕ ਚਮਚਾ ਅਸੀਂ ਪਾਣੀ 'ਚ ਭਿਉਂ ਕੇ ਰੱਖ ਦੇਣਾ ਤੇ ਉਹਨੂੰ ਸਵੇਰੇ ਉੱਠ ਕੇ ਖਾਲੀ ਪੇਟ ਨਿਰਣੇ ਕਾਲਜੇ ਪੀਣ ਨਾਲ ਤੁਹਾਨੂੰ ਬਹੁਤ ਲਾਭ ਮਿਲੂਗਾ। ਜੇ ਤੁਸੀਂ ਰੋਜ਼ਾਨਾ ਇਹਦੀ ਵਰਤੋਂ ਕਰੋਗੇ ਤਾਂ ਤੁਹਾਨੂੰ ਇੱਕ ਤਾਂ ਲਿਵਰ ਦੀ ਖਰਾਬੀ ਠੀਕ ਹੋਏਗੀ ਤੁਹਾਡੀ, ਜੇ ਤੁਹਾਡਾ ਲਿਵਰ ਖਰਾਬ ਚੱਲ ਰਿਹਾ, ਉਹਦੇ ਨਾਲ ਨਾਲ ਹੀ ਵੱਧ ਸ਼ੂਗਰ ਨੂੰ ਵੀ ਥੱਲੇ ਲਿਆਉਂਦੀ, ਸ਼ੂਗਰ ਨੂੰ ਵੀ ਕੰਟਰੋਲ 'ਚ ਕਰਦੀ ਆ।
ਤੇ ਦੋਸਤੋ, ਇਹ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ ਏ, ਇਹਨਾਂ ਦਾ ਤਾਂ ਹੀ ਫਾਇਦਾ ਜੇ ਇਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣ, ਤੇ ਇਹਨਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਸਹਾਇਤਾ ਤੁਸੀਂ ਕਰਨੀ ਆ, ਹੈਲਪ ਤੁਸੀਂ ਕਰਨੀ, ਤਾਂ ਜੋ ਵੱਧ ਤੋਂ ਵੱਧ ਲੋਕ ਇਹ ਚੀਜ਼ ਦਾ ਲਾਭ ਲੈ ਸਕਣ, ਫਾਇਦਾ ਲੈ ਸਕਣ। ਤਾਂ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਨਾਲ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਮੈਂ ਸਿਹਤ ਸੰਬੰਧੀ ਅਗਲੀਆਂ ਵੀਡੀਓ ਵੀ ਜਦੋਂ ਕੋਈ ਬਣਾਉਣਾ ਹੈ ਜਾਂ ਬਣਾਉਂਗਾ ਤਾਂ ਉਹ ਤੁਹਾਡੇ ਤੱਕ ਬੜੀ ਆਸਾਨੀ ਨਾਲ ਪਹੁੰਚ ਸਕਣ। ਸੋ ਇਜਾਜ਼ਤ ਦਿਓ ਮੈਨੂੰ, ਧੰਨਵਾਦ।